ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class to channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ B A semester second, B A semester second Punjab University Chandigarh Chandigarh ਦੇ ਲਈ ਆਪਾਂ ਪੰਜਾਬੀ ਲਿਟਰੇਚਰ ਦਾ, ਪੰਜਾਬੀ ਇਲੈਕਟਿੱਵ ਦਾ ਜਿਹੜੇ ਕਿ passing formula ਤੇ ਤੁਸੀਂ ਕਿਵੇਂ ਆਪਣੀ ਸ਼ਾਰਟ ਟਾਈਮ ਦੇ ਵਿੱਚ ਤਿਆਰੀ ਕਰਨੀ ਆ, ਆਪਾਂ ਤੁਹਾਡੇ ਨਾਲ ਇਹ ਸਾਰੀ ਜਾਣਕਾਰੀ ਇਸ ਵੀਡੀਓ 'ਚ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਆਪਣਾ ਪੰਜਾਬੀ ਲਿਟਰੇਚਰ ਦਾ ਆਲਰੇਡੀ ਤੁਹਾਡਾ ਸਾਰਾ ਸਿਲੇਬਸ ਅਪਲੋਡ ਆ। ਸੋ ਵੀਡੀਓਜ਼ ਨੂੰ ਵਾਚ ਕਰਨ ਤੁਸੀਂ ਕੀ ਕਰਨਾ, ਤੁਸੀਂ YouTube ਤੇ Toor study classes channel ਨੂੰ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਵਿਜ਼ਿਟ ਕਰਨਾ। ਪਲੇਲਿਸਟ ਦੇ ਵਿੱਚ ਜੋ ਤੁਸੀਂ ਵਿਜ਼ਿਟ ਕਰੋਗੇ ਤਾਂ ਇਹਨੂੰ ਨੀਚੇ ਸਕਰੋਲ ਕਰਨਾ ਤਾਂ ਤੁਹਾਨੂੰ ਸਮੈਸਟਰ ਸੈਕਿੰਡ ਦੀ ਪਲੇਲਿਸਟ ਮਿਲੂਗੀ, ਸਮੈਸਟਰ ਸੈਕਿੰਡ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਦੇਖੋ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਮ ਟੂ, ਇਹਦੇ ਉੱਪਰ ਤਾਂ ਜ਼ਰੂਰ ਇੰਗਲਿਸ਼ ਵਾਲੀ ਵੀਡੀਓ, ਤਾਂ ਇਹਨੂੰ ਤੁਸੀਂ ਓਪਨ ਕਰੋਗੇ, ਇਹਦੇ ਵਿੱਚ ਤਿਰਾਸੀ ਵੀਡੀਓਜ਼ ਨੇ। ਤਾਂ ਇਹਨੂੰ ਨੀਚੇ ਸਕਰੋਲ ਕਰਨਾ, ਇਹਦੇ ਵਿੱਚ ਪੰਜਾਬੀ ਲਾਜ਼ਮੀ ਹੈ, ਵਿੱਚ ਤੁਹਾਡਾ ਸੋਸ਼ੋਲੋਜੀ ਹੈ, ਪੋਲੀਟੀਕਲ ਸਾਇੰਸ, ਸਭ ਕੁਝ ਵਿੱਚ ਆ। ਤੇ ਇਹਨੂੰ ਨੀਚੇ ਸਕਰੋਲ ਕਰੋਗੇ, ਹਾਂਜੀ, ਦੇਖੋ, ਪੰਜਾਬੀ ਲਾਜ਼ਮੀ, ਮੋਸਟ ਇੰਪੋਰਟੈਂਟ ਟੌਪਿਕਸ ਤੇ ਤੁਹਾਡਾ passing formula, ਇੰਪੋਰਟੈਂਟ ਪ੍ਰਸੰਗ ਸਹਿਤ ਵਿਆਖਿਆ, ਵਿਸ਼ਾ ਵਸਤੂ, ਸਾਰਾ ਕੁਝ ਆਪਾਂ ਨੇ ਇਸ ਦੇ ਵਿੱਚ ਅਪਲੋਡ ਕਰ ਰੱਖਿਆ, ਠੀਕ ਹੈ। ਤੇ ਉਸ ਤੋਂ ਨੀਚੇ ਹੈਗਾ ਤੁਹਾਡਾ ਪੰਜਾਬੀ ਇਲੈਕਟਿੱਵ ਦੇ previous year model test paper ਵੀ ਨੇ, ਠੀਕ ਹੈ। ਤੇ ਹਿੰਦੀ ਇਲੈਕਟਿੱਵ ਦਾ ਸ਼ਾਂਤੀ ਗੈਸ ਪੇਪਰ ਵੀ ਅਪਲੋਡ ਕਰ ਰੱਖਿਆ। ਪੰਜਾਬੀ ਇਲੈਕਟਿੱਵ ਦਾ ਸਾਹਿਤ ਪਰਿਭਾਸ਼ਾ ਤੱਤ, ਸਾਹਿਤ ਸੰਬੰਧੀ ਮੋਸਟ ਇੰਪੋਰਟੈਂਟ ਕੁਐਸਚਨ ਆਨਸਰ ਨੇ ਜਿਹੜੇ ਵੀਹ ਮਾਰਕਸ ਦੇ ਨੇ। ਅਲੰਕਾਰ ਕੀ ਨੇ, ਇਹਨਾਂ ਦਾ ਵਰਗੀਕਰਨ, ਬਲਦੇ ਦੀਵੇ ਜਿਹੜਾ ਨਾਵਲ ਤੁਹਾਡਾ, ਪਿੰਡ ਦੀ ਮੀਟਿੰਗ, ਕਿੱਕਰਾਂ ਵਾਲੇ ਬਾਬਾ ਜੀ, ਇਹਨਾਂ ਦੇ ਵਿੱਚੋਂ, ਠੀਕ ਹੈ। ਤੇ ਸਾਹਿਤਿਕ ਦ੍ਰਿਸ਼ਟੀਕੋਣ ਪਰਖ ਹੈ, ਵਿਸ਼ਾ ਵਸਤੂ ਬਲਦੇ ਦੀਵੇ ਦਾ, ਨਕਸ਼ ਨੁਹਾਰ ਜਿਹੜੀ ਪੁਸਤਕ ਹੈ ਉਹਦੇ ਵਿੱਚੋਂ ਇੰਪੋਰਟੈਂਟ ਵਿਸ਼ਾ ਵਸਤੂ, ਠੀਕ ਹੈ, ਸਾਰੇ ਇੱਕੋ ਵੀਡੀਓ 'ਚ ਅਪਲੋਡ ਨੇ। ਪ੍ਰਸੰਗ ਸਹਿਤ ਵਿਆਖਿਆ ਪਾਸ਼ ਸੁਰਜੀਤ ਪਾਤਰ ਦੀ, ਪ੍ਰਸੰਗ ਸਹਿਤ ਵਿਆਖਿਆ ਸੰਤ ਰਾਮ ਉਦਾਸੀ, ਜਸਵੰਤ ਦੀਪ, ਨਵ ਨਵਤੇਜ ਭਾਰਤੀ, ਬਲਦੇ ਦੀਵੇ ਦੇ ਛੋਟੇ ਕੁਐਸਚਨ ਆਨਸਰ, ਸਭ ਕੁਝ ਤੁਹਾਨੂੰ ਇਸ ਪਲੇਲਿਸਟ ਦੇ ਵਿੱਚੋਂ ਮਿਲ ਜਾਣਾ। ਇਸ ਦਾ ਮੈਂ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਹਾਂਜੀ, ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਕਿੰਨੇ ਕਿਹੜੇ ਕਿਹੜੇ ਰਾਈਟਰ ਨੂੰ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰਨੀ ਆ, ਠੀਕ ਹੈ, ਕਿਹਦਾ ਤੁਸੀਂ ਵਿਸ਼ਾ ਵਸਤੂ ਕਰਨਾ, ਜੋ ਵੀ ਸਭ ਕੁਝ ਆਪਾਂ ਇਸ ਵੀਡੀਓ 'ਚ ਡਿਸਕਸ ਕਰਾਂਗੇ। ਹਾਂਜੀ, ਨੱਬੇ ਮਾਰਕਸ ਦਾ ਤੁਹਾਡਾ ਪੇਪਰ ਹੋਣਾ, ਜਿਸ ਦੇ ਵਿੱਚ ਪਾਸਿੰਗ ਸਕੋਰ ਤੁਹਾਡੇ ਹੈਗੇ ਨੇ ਬੱਤੀ, ਬੱਤੀ ਅੰਕ ਚਾਹੀਦੇ ਨੇ ਤੁਹਾਨੂੰ ਪੇਪਰ ਨੂੰ ਪਾਸ ਕਰਨ ਲਈ। ਸਭ ਤੋਂ ਪਹਿਲਾਂ ਤਾਂ ਮੋਸਟ ਇੰਪੋਰਟੈਂਟ, ਅਗਰ ਤੁਹਾਡੇ ਕੋਲ ਟਾਈਮ ਦੀ ਵੀ ਸ਼ਾਰਟੇਜ ਹੈ ਤਾਂ ਤੁਸੀਂ ਜਿਹੜੇ ਸਾਹਿਤ ਦੇ ਪ੍ਰਸ਼ਨ ਉੱਤਰ ਨੇ ਉੱਨੀ ਸੌ ਇੱਕ ਤੋਂ ਲੈ ਕੇ ਦੋ ਹਜ਼ਾਰ ਈਸਵੀ ਤੱਕ, ਇਹਦੇ ਵਿੱਚ ਜਿਹੜੇ ਸਾਹਿਤ ਦੇ ਕੁਐਸਚਨ ਆਨਸਰ ਨੇ, ਨਾਵਲ 'ਚ ਆਉਣਗੇ, ਕਹਾਣੀ 'ਚ ਆਉਣਗੇ, ਸਫ਼ਰਨਾਮਾ, ਤਿੰਨ ਟੌਪਿਕ ਨੇ। ਤਿੰਨਾਂ ਟੌਪਿਕਾਂ ਦੇ ਵਿੱਚੋਂ ਛੇ ਪ੍ਰਸ਼ਨ ਆਉਣਗੇ, ਛੇ ਪ੍ਰਸ਼ਨ ਆਉਣਗੇ, ਮਤਲਬ ਕਿ ਦੋ ਨਾਵਲ 'ਚੋਂ, ਦੋ ਕਹਾਣੀ 'ਚ ਵਿੱਚ, ਦੋ ਸਫ਼ਰਨਾਮੇ ਦੇ ਵਿੱਚੋਂ। ਤਾਂ ਤੁਸੀਂ ਚਾਹੇ ਸਫ਼ਰਨਾਮਾ ਛੱਡ ਦਿਓ, ਚਾਹੇ ਕਹਾਣੀ, ਚਾਹੇ ਨਾਵਲ, ਕਿਸੇ ਦੋ ਦੇ ਛੋਟੇ ਕੁਐਸਚਨ ਕਰੋ, ਮਤਲਬ ਕਿ ਜਿਹੜੇ ਪੰਜ ਪੰਜ ਅੰਕਾਂ ਵਾਲੇ ਨੇ, ਕਿਸੇ ਦੋ ਦੇ ਕਰ ਲਓ, ਇੱਕ ਦਾ ਛੱਡ ਦਿਓ। ਤਾਂ ਇਹ ਛੇ ਦੇ ਵਿੱਚੋਂ ਤੁਸੀਂ ਪੰਜ ਕੁਐਸਚਨ, ਚਾਰ ਕੁਐਸਚਨ ਕਰਨੇ ਨੇ, ਹਰ ਕੁਐਸਚਨ ਤੁਹਾਡਾ ਪੰਜ ਅੰਕ ਦਾ ਹੋਊਗਾ। ਛੇ ਦੇ ਵਿੱਚੋਂ ਤੁਸੀਂ ਚਾਰ ਕੁਐਸਚਨ ਕਰੋਗੇ, ਹਰ ਪੰਜ ਅੰਕ ਦਾ ਹੋਊਗਾ। ਆਲਰੇਡੀ ਆਪਣੇ ਚੈਨਲ ਤੇ ਵੀਡੀਓ ਅਪਲੋਡ ਆ। ਸੋ ਤੁਹਾਨੂੰ ਵੀਹ ਮਾਰਕਸ ਇੱਥੋਂ ਮਿਲ ਜਾਣਗੇ, ਵੀਹ ਮਾਰਕਸ ਇੱਥੋਂ ਨੇ। ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਟਾਈਮ ਦੀ ਸ਼ਾਰਟੇਜ ਆ, ਫਿਰ ਤੁਸੀਂ ਆਉਣਾ ਜਿਹੜੇ ਭਾਰਤੀ ਕਾਵਿ ਸ਼ਾਸਤਰ ਆ, ਇੱਕ ਧੁਨੀ ਅਲੰਕਾਰ ਆ, ਇੱਕ ਹੈਗਾ ਧੁਨੀ ਸੰਪਰਦਾਇ ਤੇ ਦੂਜੀ ਹੈਗਾ ਅਲੰਕਾਰ ਸੰਪਰਦਾਇ। ਇਹਨਾਂ 'ਚੋਂ ਇੱਕ ਟੌਪਿਕ ਕਰ ਲਓ, ਚਾਹੇ ਧੁਨੀ ਵਾਲਾ ਕਰ ਲਓ, ਚਾਹੇ ਅਲੰਕਾਰ ਵਾਲਾ ਕਰ ਲਓ, ਚਾਹੇ ਧੁਨੀ ਵਾਲਾ ਕਰ ਲਓ, ਚਾਹੇ ਅਲੰਕਾਰ ਵਾਲਾ ਕਰ ਲਓ। ਅਲੰਕਾਰ ਵਾਲਾ ਈਜ਼ੀ ਆ। ਸੋ ਦਸ ਮਾਰਕਸ ਤੁਹਾਨੂੰ ਇੱਥੋਂ ਬਣ ਗਏ। ਤਾਂ ਅਗਰ ਟਾਈਮ ਦੀ ਸ਼ਾਰਟੇਜ ਆ ਵੀ ਤੁਸੀਂ ਕਿਵੇਂ ਤਿਆਰੀ ਕਰਨੀ ਆ, ਤੁਹਾਡਾ passing formula, ਤਾਂ ਸਭ ਤੋਂ ਪਹਿਲਾਂ ਤਾਂ ਕੀ ਹੈ ਕਿ ਤੁਸੀਂ ਜਿਹੜੇ ਸਾਹਿਤ ਦੇ ਕੁਐਸਚਨ ਆਨਸਰ ਨੇ ਉਹਨਾਂ ਨੂੰ ਯਾਦ ਕਰੋ। ਇਹ ਮੈਂ ਤੁਹਾਨੂੰ ਦੱਸਤੀ ਕਿ ਤੁਸੀਂ ਇੱਕ ਦੇ ਛੱਡ ਸਕਦੇ ਹੋ, ਚਾਹੇ ਨਾਵਲ ਦੇ ਛੱਡ ਦਿਓ, ਚਾਹੇ ਕਹਾਣੀ ਦੇ, ਚਾਹੇ ਸਫ਼ਰਨਾਮੇ ਦੇ, ਦੋ ਦੇ ਕਰ ਲਓ। ਤੇ ਭਾਰਤੀ ਕਾਵਿ ਸ਼ਾਸਤਰ ਦੇ ਵਿੱਚੋਂ ਧੁਨੀ ਸੰਪਰਦਾਇ ਤੇ ਇੱਕ ਅਲੰਕਾਰ ਸੰਪਰਦਾਇ, ਤੁਸੀਂ ਇਹਨਾਂ ਦੋਨੋਂ ਟੌਪਿਕਾਂ ਚੋਂ ਇੱਕ ਟੌਪਿਕ ਕਰੋ, ਤਾਂ ਵੀਹ ਤੇ ਦਸ ਹੋ ਗਏ ਤੀਹ। ਫਿਰ ਤੁਸੀਂ ਜਿਹੜੇ ਸਾਹਿਤ ਆਲੋਚਨਾ ਵਾਲੇ, ਇਹਦੇ ਵਿੱਚ ਸਾਹਿਤ ਦੀ ਪਰਿਭਾਸ਼ਾ, ਪ੍ਰਕਿਰਤੀ, ਪ੍ਰਯੋਜਨ ਤੇ ਤੱਤ ਨੇ। ਦੇਖੋ, ਇਹਦੇ ਵਿੱਚ ਸਾਹਿਤ ਦੀ ਪਰਿਭਾਸ਼ਾ ਤਾਂ ਆਊਗੀ ਆਊਗਾ ਹੀ ਆਊਗਾ ਇਹਦੇ ਨਾਲ ਕੁਐਸਚਨ। ਇਹਦੇ ਨਾਲ ਚਾਹੇ ਪ੍ਰਕਿਰਤੀ ਵਾਲਾ ਕਰ ਲਓ, ਚਾਹੇ ਪ੍ਰਯੋਜਨ ਤੇ ਤੱਤ ਕਰ ਲਓ, ਚਾਹੇ ਸਾਹਿਤ ਦੀ ਪ੍ਰਕਿਰਤੀ, ਚਾਹੇ ਸਾਹਿਤ ਦਾ ਪ੍ਰਯੋਜਨ ਦਾ, ਤੇ ਇਹ ਵੀ ਆਪਣੇ ਚੈਨਲ ਤੇ ਕਰਵਾ ਰੱਖਿਆ। ਤਾਂ ਇਹ ਤਿੰਨੋਂ ਟੌਪਿਕ ਕਰਕੇ ਤੁਸੀਂ ਪੇਪਰ ਦੇ ਵਿੱਚੋਂ ਆਰਾਮ ਨਾਲ ਪਾਸ ਹੋ। ਤਿੰਨੋਂ ਟੌਪਿਕ ਚਾਲੀ ਮਾਰਕਸ ਤੇ ਹੋ ਗਏ, ਤਾਂ ਬੱਤੀ ਮਾਰਕਸ ਤਾਂ ਆਰਾਮ ਨਾਲ ਆਉਣਗੇ। ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਜਿਹੜੀ ਹਾਂ ਜਿਹੜੇ ਬੱਚਿਆਂ ਕੋਲ ਟਾਈਮ ਹੈਗਾ ਉਹਨਾਂ ਨੂੰ ਮੈਂ ਦੱਸੂੰਗੀ ਕਿ ਤੁਸੀਂ ਕਿੰਨੇ ਜਿਹੜੇ ਕਿ ਆਪਣਾ ਪ੍ਰਸੰਗ ਸਾਹਿਤ ਵਿਆਖਿਆ ਦੀ ਕਿੰਨੇ ਦੀ ਕਰਨੀ ਹੈ, ਵਿਸ਼ਾ ਵਸਤੂ ਕਿੰਨਾ ਕਰਨਾ, ਸਾਰਾ ਦੱਸੂੰਗੀ ਮੈਂ। ਇਹਦੇ ਜਿਹਨਾਂ ਕੋਲ ਟਾਈਮ ਦੀ ਸ਼ਾਰਟੇਜ ਉਹਨਾਂ ਲਈ ਆਪਾਂ ਦੱਸ ਰਹੇ ਹਾਂ। ਸੋ ਇਹਦੇ ਵਿੱਚੋਂ ਇਹ ਤੁਹਾਡਾ ਹੋ ਗਿਆ। ਫਿਰ ਤੁਸੀਂ ਆਉਣਾ ਨਾਵਲ ਦੇ ਨਾਵਲ ਦੇ ਜਿਹੜੇ ਕਿ ਕੁਐਸਚਨ ਨੇ ਘਟਨਾਵਾਂ ਸੰਬੰਧੀ, ਇੱਕ ਤਾਂ ਨਾਵਲ ਦਾ ਸਾਰੇ ਆ ਜਾਊਗਾ, ਸਾਰ ਵਿਸ਼ਾ ਵਸਤੂ ਆ ਗਿਆ, ਇਹਨਾਂ 'ਚ ਦੋ ਕੁਐਸਚਨ ਆਉਣਗੇ। ਘਟਨਾਵਾਂ ਜਿਵੇਂ ਕਿੱਕਰਾਂ ਵਾਲੀ, ਉਹ ਉਹਨਾਂ 'ਚੋਂ ਘਟਨਾਵਾਂ 'ਚੋਂ ਕੁਐਸਚਨ ਆਉਣਗੇ, ਉਹ ਤੁਸੀਂ ਕਰੋ, ਦਸ ਮਾਰਕਸ ਆ ਜਾਊਗਾ। ਫਿਰ ਸਾਹਿਤਿਕ ਪਰਖ ਦੇ ਵਿੱਚੋਂ ਵਿਸ਼ੇ ਸੰਬੰਧੀ ਵਿਧੀ, ਪਲਾਟ ਤੇ ਪਾਤਰ ਚਿੱਤਰਨ ਸੰਬੰਧੀ ਪ੍ਰਸ਼ਨ ਪੁੱਛੇ ਜਾਣਗੇ, ਮਤਲਬ ਕਿ ਫਿਰ ਤੁਸੀਂ ਨਾਵਲ ਤੇ ਆਉਣਾ, ਠੀਕ ਹੈ। ਤੇ ਫਿਰ ਨਾਵਲ ਦੇ ਜਿਹੜੇ ਛੋਟੇ ਕੁਐਸਚਨ ਨੇ, ਦੇਖੋ ਅੱਠ ਕੁਐਸਚਨ ਨੇ, ਅੱਠ ਚੋਂ ਪੰਜ ਕਰੋਗੇ ਤੁਸੀਂ, ਚਾਰ ਨਾਵਲ ਚੋਂ ਆਉਣਗੇ, ਚਾਰ ਤੁਹਾਨੂੰ ਕਾਵਿ ਸੰਗ੍ਰਹਿ ਮਤਲਬ ਕਿ ਪ੍ਰਸੰਗ ਸਾਹਿਤ ਵਿਆਖਿਆ ਚੋਂ ਆਉਣਗੇ, ਟੋਟਲ ਅੱਠ ਆਉਣਗੇ। ਚਾਰ ਨਾਵਲ ਚੋਂ, ਚਾਰ ਤੁਹਾਡੇ ਜਿਹੜੇ ਕਿ ਆਉਣਗੇ ਪ੍ਰਸੰਗ ਸਾਹਿਤ ਵਿਆਖਿਆ ਚੋਂ। ਜਦੋਂ ਤੁਸੀਂ ਲੌਂਗ ਕੁਐਸਚਨ ਨਾਵਲ ਦੇ ਕਰ ਲਏ, ਠੀਕ ਆ, ਬਲਦੇ ਦੀਵੇ ਨਾਵਲ ਦੇ ਕਰ ਲਏ, ਤਾਂ ਛੋਟੇ ਤਾਂ ਆਪਣੇ ਆਪ ਕਵਰ ਹੋ ਗਏ। ਤਾਂ ਚਾਰ ਕੁਐਸਚਨ ਟੂ ਟੂ ਮਾਰਕਸ ਦੇ, ਠੀਕ ਹੈ, ਚਾਰ ਇਹ ਟੂ ਟੂ ਮਾਰਕਸ ਦੇ, ਇਹਨਾਂ ਅੱਠਾਂ ਦੇ ਵਿੱਚ ਤੁਸੀਂ ਪੰਜ ਕਰਨੇ ਹੋਣਗੇ। ਤਾਂ ਤੁਹਾਡੇ ਕੋਲ ਬਿਲਕੁਲ ਟਾਈਮ ਬਿਲਕੁਲ ਹੀ ਆਪਾਂ ਕਹਿ ਸਕਦੇ ਹਾਂ ਕਿ ਪੰਜ ਜਿਹੜੇ ਕੁਐਸਚਨ ਤੁਸੀਂ ਕਰਨੇ ਨੇ, ਚਾਰ ਉੱਧਰ ਆਉਣਗੇ, ਚਾਰ ਉੱਧਰ ਆਉਣਗੇ, ਚਾਰ ਤਾਂ ਤੁਹਾਡੇ ਨਾਵਲ ਚੋਂ ਪੱਕੇ ਨੇ, ਤਾਂ ਤੁਹਾਡੇ ਅੱਠ ਮਾਰਕਸ ਇੱਥੇ ਹੋ ਗਏ, ਠੀਕ ਹੈ। ਉਸ ਤੋਂ ਬਾਅਦ ਦਸ ਦਸ ਦੇ ਇਹ ਹੋ ਗਏ। ਫਿਰ ਤੁਸੀਂ ਕੀ ਕਰਨਾ, ਬਾਅਦ ਦੇ ਵਿੱਚ ਤੁਸੀਂ ਆਪਣੀ ਪ੍ਰਸੰਗ ਸਾਹਿਤ ਵਿਆਖਿਆ ਕਰਨੀ ਹੈ। ਪ੍ਰਸੰਗ ਸਾਹਿਤ ਵਿਆਖਿਆ ਵੈਸੇ ਤਾਂ ਉਹਦੇ ਵਿੱਚੋਂ ਜਿਹੜੀ ਹੁੰਦੀ ਆ, ਉਹਨਾਂ ਲਾਈਨਾਂ ਨੂੰ ਹੀ ਤੁਸੀਂ ਵੈਸੇ ਵੀ ਆਪਣਾ ਕਰ ਸਕਦੇ ਹੋ, ਥੋੜ੍ਹਾ ਜਿਹਾ ਸਮਝ ਕੇ, ਕਿਉਂਕਿ ਇੰਨੀ ਟਫ ਨਹੀਂ ਹੁੰਦੀ, ਠੀਕ ਹੈ, ਉਹਦੇ ਵਿੱਚੋਂ ਹੀ ਸਮਝ ਕੇ ਕਰ ਸਕਦੇ ਹੋ। ਹਾਂਜੀ, ਇਹ ਕਿੰਨੇ ਕਰਨੀ ਆ?
ਜਿਹੜੇ ਪ੍ਰਸੰਗ ਸਹਿਤ ਵਿਆਖਿਆ ਕਰੋਗੇ, ਉਹਨਾਂ ਦੀ ਵਿਸ਼ਾ ਵਸਤੂ ਕਰ ਲੈਣਾ। ਜਿਵੇਂ ਇਹਦੇ 'ਚ ਕਵੀ ਨੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਕਵੀ ਨੇ। ਜਾਂ ਤਾਂ ਫਸਟ ਫਾਈਵ ਕਰ ਲਓ ਜਾਂ ਲਾਸਟ ਫਾਈਵ, ਫਸਟ ਫਾਈਵ ਜਾਂ ਲਾਸਟ ਫਾਈਵ। ਪਹਿਲੇ ਪੰਜ ਹੈਗੇ ਨੇ ਪਾਲ, ਸੰਤ ਰਾਮ ਉਦਾਸੀ, ਸੁਰਜੀਤ ਪਾਤਰ, ਜਸਵੰਤ ਦੀਪ ਤੇ ਨਵਤੇਜ ਭਾਰਤੀ। ਜਾਂ ਤਾਂ ਇਹ ਪੰਜ ਕਰ ਲਓ, ਇਹਨਾਂ ਦੇ ਹੀ ਪ੍ਰਸੰਗ ਸਹਿਤ ਵਿਆਖਿਆ, ਇਹਨਾਂ ਦੀ ਵਿਸ਼ਾ ਵਸਤੂ। ਵਿਸ਼ਾ ਵਸਤੂ ਵੈਸੇ ਤੁਸੀਂ ਸਾਰਿਆਂ ਦਾ ਵੀ ਪੜ੍ਹ ਸਕਦੇ ਹੋ, ਅਗਰ ਟਾਈਮ ਹੈਗਾ ਪੜ੍ਹ ਲਿਓ। ਲਾਸਟ 'ਚ ਪੰਜ ਨੇ ਸੁਖਪਾਲ, ਜਸਵਿੰਦਰ ਬੁਲੰਦ, ਦਰਸ਼ਨ ਬੁਲੰਦਵੀ, ਸੁਖਵਿੰਦਰ ਅੰਮ੍ਰਿਤ, ਇਹ ਹੋ ਗਏ ਚਾਰ, ਤੇ ਨਵਤੇਜ ਭਾਰਤੀ। ਠੀਕ ਹੈ, ਜਾਂ ਤਾਂ ਫਸਟ ਫਾਈਵ ਜਾਂ ਲਾਸਟ ਫਾਈਵ ਕਰ ਲੈਣੀ ਪ੍ਰਸੰਗ ਸਹਿਤ ਵਿਆਖਿਆ। ਹੁਣ ਮੈਂ ਤੁਹਾਨੂੰ ਦੱਸਤਾ ਕਿ ਤੁਹਾਡਾ passing formula ਕਿੱਥੇ ਪਿਆ ਤੇ ਤੁਹਾਡੇ ਟਾਈਮ ਦੀ ਸ਼ਾਰਟੇਜ, ਤਾਂ ਵੀ ਤੁਸੀਂ ਕਿਵੇਂ ਤਿਆਰੀ ਕਰਨੀ। ਸਭ ਤੋਂ ਪਹਿਲਾਂ ਸਾਹਿਤ ਦੇ ਕੁਐਸਚਨ ਆਨਸਰ, ਫਿਰ ਧੁਨੀ ਸੰਪਰਦਾਇ ਤੇ ਨਾਵਲ ਸੰਪਰਦਾਇ ਦੇ, ਧੁਨੀ ਸੰਪਰਦਾਇ ਜਾਂ ਅਲੰਕਾਰ, ਸੌਰੀ, ਅਲੰਕਾਰ ਸੰਪਰਦਾਇ ਵਿੱਚ ਇੱਕ ਪ੍ਰਸ਼ਨ ਕਰਨਾ, ਫਿਰ ਸਾਹਿਤ ਦੀ ਪ੍ਰਕਿਰਤੀ ਤੇ ਪ੍ਰਯੋਜਨ ਵਾਲਾ ਇਹ ਕੁਐਸਚਨ ਕਰ ਲੈਣਾ, ਫਿਰ ਤੁਸੀਂ ਬਲਦੇ ਦੀਵੇ ਜਿਹੜਾ ਨਾਵਲ ਤੇ ਆਉਣਾ, ਫਿਰ ਤੁਸੀਂ ਜਿਹੜੇ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ। ਪ੍ਰਸੰਗ ਸਹਿਤ ਵਿਆਖਿਆ ਵੀ ਤੁਹਾਨੂੰ ਮੈਂ ਦੱਸਤੀ ਵੀ ਤੁਸੀਂ ਕਿਵੇਂ ਕਰਨੀ। ਤੁਹਾਨੂੰ ਇਹ ਵੀ ਦੱਸਤਾ ਕਿ ਸਾਰਾ ਆਪਣੇ ਚੈਨਲ ਤੇ ਵੀਡੀਓਜ਼ ਅਪਲੋਡ ਕੀਤੇ ਹੋਏ, ਤੁਸੀਂ ਉਹਨਾਂ ਨੂੰ ਵਾਚ ਕਰਕੇ ਆਪਣਾ ਫਟਾਫਟ ਆਪਣੀ ਜਿਹੜੀ ਤੁਸੀਂ ਸਾਰੀ ਤਿਆਰੀ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਉਹ ਜਿਹੜੀ ਪਲੇਲਿਸਟ ਉਹਦਾ ਲਿੰਕ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਤੁਸੀਂ ਉਹਨੂੰ ਪਲੇਲਿਸਟ ਨੂੰ ਓਪਨ ਕਰਨਾ ਤੇ ਫਿਰ ਨੀਚੇ ਜਿਹੜੀ ਉਹਦੇ ਵੀਡੀਓਜ਼ ਨੇ ਉਹਨਾਂ ਨੂੰ ਵਾਚ ਕਰ ਲੈਣਾ। Thanks.